ਸਾਰੇ ਹੀ ਭਗਤਾਂ ਨੂੰ ਜੈ ਮਾਤਾ ਦੀ। ਸੋ ਦੋਸਤੋ, ਅੱਜ ਸਾਡਾ ਚੈਨਲ Ruhani Punjab ਆਪ ਸਭ ਜੀਆਂ ਨੂੰ ਸ਼੍ਰੀ ਦੁਰਗਾ ਸ਼ਕਤੀ ਮੰਦਿਰ ਚੀਮਾ ਮੰਡੀ ਵਿਖੇ ਲੈ ਕੇ ਆਇਆ ਹੈ, ਜਿੱਥੇ ਨਵੇਂ ਸਾਲ ਦਾ ਜੋ ਕੈਲੰਡਰ ਹੈ ਉਹ ਰਿਲੀਜ਼ ਕੀਤਾ ਜਾਣਾ ਹੈ। ਸੋ ਸਾਡੀ ਸਾਰੇ ਹੀ ਦੋਸਤਾਂ ਮਿੱਤਰਾਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ Ruhani Punjab ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਕਿ ਅਸੀਂ ਤੁਹਾਨੂੰ ਇਸੇ ਤਰ੍ਹਾਂ ਹੀ ਪੰਜਾਬ ਦੇ ਜੋ ਸੋਸ਼ਲ ਅਤੇ ਪਰਮਾਤਮਾ ਦੇ ਮਾਰਗ ਨਾਲ ਜੁੜੇ ਹੋਏ ਕਾਰਜ ਨੇ ਉਹ ਨਿਰੰਤਰ ਦਿਖਾਉਂਦੇ ਰਹੀਏ ਜੀ। ਆਓ ਜੀ, ਅੱਗੇ ਚੱਲਦੇ ਹਾਂ। ਪ੍ਰਭੂ ਪ੍ਰੇਮੀਓ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅੱਜ ਅਸੀਂ ਸ਼੍ਰੀ ਦੁਰਗਾ ਸ਼ਕਤੀ ਮੰਦਿਰ ਚੀਮਾ ਮੰਡੀ ਵਿਖੇ, ਜਿੱਥੇ ਸ਼੍ਰੀ ਰਾਮ ਨੌਮੀ ਉਤਸਵ ਅਤੇ ਸੋਸ਼ਲ ਵੈਲਫੇਅਰ ਸੁਸਾਇਟੀ ਚੀਮਾ ਮੰਡੀ ਵੱਲੋਂ ਕੈਲੰਡਰ ਰਿਲੀਜ਼ ਕਰਵਾਇਆ ਜਾ ਰਿਹਾ ਹੈ, ਉਸ ਮੌਕੇ ਤੇ ਪਹੁੰਚੇ ਹਾਂ। ਸੋ ਸਾਡੇ ਨਾਲ ਇਸ ਸੁਸਾਇਟੀ ਦੀ ਪੂਰੀ ਟੀਮ ਤੇ ਪ੍ਰਧਾਨ ਜੀ ਤਰਲੋਚਨ ਗੋਇਲ ਜੀ ਨੇ। ਅਸੀਂ ਇਹਨਾਂ ਤੋਂ ਇਸ ਸੰਸਥਾ ਦੇ ਬਾਰੇ ਕੁਝ ਸਵਾਲ ਪੁੱਛਾਂਗੇ। ਸੋ ਰਹੋ ਜੀ ਨੇ ਸਾਡੇ ਨਾਲ। ਹਾਂਜੀ ਗੋਇਲ ਸਾਹਿਬ, ਕਦੋਂ ਤੋਂ ਚੱਲਦੀ ਹੈ ਸੰਸਥਾ ਜੀ ਇਹ?
ਸ਼ਿਸ਼ਨ ਜੀ, ਇਹ ਸੰਸਥਾ 26 ਨਵੰਬਰ 2011 ਚ ਇਹਦਾ ਜਿਹੜਾ ਗਠਨ ਕੀਤਾ ਸੀ, ਇਹਦੀ ਆਰੰਭਤਾ ਦੇ ਮੌਕੇ ਤੇ 32 ਲੋੜਵੰਦ ਪਰਿਵਾਰਾਂ ਨੂੰ ਅਸੀਂ ਸੰਸਥਾ ਵੱਲੋਂ ਰਾਸ਼ਨ ਵੰਡਿਆ ਗਿਆ ਸੀ ਜੀ।
ਤੇ
ਉਸ ਤੋਂ ਬਾਅਦ ਜਿਹੜੀਆਂ ਵੀ ਸੇਵਾਵਾਂ ਨੇ ਉਹ ਧਾਰਮਿਕ ਸਮਾਗਮਾਂ ਦੇ ਨਾਲ ਨਾਲ ਸੋਸ਼ਲ ਸੇਵਾਵਾਂ ਵੀ ਚੱਲਦੀਆਂ ਨੇ, ਜਿਹੜੀਆਂ ਸਾਲ 'ਚ ਇੱਕ ਨਹੀਂ ਜੀ, ਅਸੀਂ ਸਾਲ 'ਚ ਤਿੰਨ ਤਿੰਨ ਚਾਰ ਚਾਰ ਪ੍ਰੋਗਰਾਮ ਦਿੰਦੇ ਹਾਂ ਪਬਲਿਕ ਨੂੰ। ਉਹ ਪਬਲਿਕ ਦੇ ਸਹਿਯੋਗ ਨਾਲ ਹੀ ਚੱਲਦੇ ਨੇ ਸਾਰੇ ਜੀ।
ਤੇ ਇਸ ਦਾ ਜੋ ਦੇਖ ਰੇਖ ਹੈ ਜੀ, ਜਾਂ ਮਤਲਬ ਇਹਨੂੰ ਚਲਾਉਣ ਦੀ ਜਿਹੜੀ ਪ੍ਰੇਰਨਾ ਹੈ, ਉਹ ਤੁਹਾਨੂੰ ਕਦੋਂ, ਕਿਵੇਂ ਤੇ ਕਿੱਥੋਂ ਮਿਲੀ ਜੀ?
ਇਹ ਪ੍ਰੇਰਨਾ ਮੈਨੂੰ ਪੰਜਾਬ ਕੇਸਰੀ ਗਰੁੱਪ ਦੇ ਸਾਡੇ ਸੰਸਥਾਪਕ ਨੇ ਪਦਮ ਸ਼੍ਰੀ ਵਿਜੇ ਚੋਪੜਾ ਜੀ, ਉਹ ਹਰ ਸਾਲ ਉੱਥੇ ਸਨਮਾਨ ਕਰਦੇ ਨੇ ਪੂਰੇ ਪੰਜਾਬ ਦੀਆਂ ਸੰਸਥਾਵਾਂ ਦਾ ਜੀ, ਉਹ 24-2500। ਉਹ ਅਸੀਂ ਚੀਮਿਆਂ ਦੀਆਂ ਜਿੰਨੀਆਂ ਵੀ ਸਨਾਤਨ ਨਾਲ ਰਿਲੇਟਡ ਸਾਰੀਆਂ ਸੰਸਥਾਵਾਂ ਨੇ, ਚਾਹੇ ਉਹ ਧਾਰਮਿਕ ਕੰਮ ਕਰਦੀਆਂ ਨੇ ਚਾਹੇ ਸੋਸ਼ਲ ਕਰਦੀਆਂ ਨੇ, ਉਹਨਾਂ ਨਾਲ ਇਕੱਲੇ ਇਕੱਲੇ ਦਾ ਬੁਲਾ ਕੇ ਅਸੀਂ ਮਾਨ ਸਨਮਾਨ ਕਰਦੇ ਹਾਂ ਉਹਨਾਂ ਦੇ ਕਾਰਜਾਂ ਨੂੰ ਦੇਖਦੇ ਹੋਏ ਜੀ।
ਧੰਨਵਾਦ ਜੀ ਪ੍ਰਧਾਨ ਜੀ।
ਬੋਲੋ ਬਾਲਾਜੀ ਮਹਾਰਾਜ ਕੀ ਜੈ, ਬੋਲੋ ਸ਼੍ਰੀ ਰਾਮਚੰਦਰ ਭਗਵਾਨ ਕੀ ਜੈ, ਬੋਲੋ ਸ੍ਰੀ ਸਨਾਤਨ ਧਰਮ ਕੀ ਜੈ। ਹਾਂਜੀ, ਜਿੰਨੇ ਵੀ ਪ੍ਰਭੂ ਪ੍ਰੇਮੀ ਇਸ ਸਭਾ ਦੇ ਵਿੱਚ ਸ਼ਾਮਲ ਹੋਏ ਨੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੱਥੇ ਤੱਕ ਆਵਾਜ਼ ਜਾਂਦੀ ਹੈ, ਸਾਰੇ ਮੰਦਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਹੁਣ ਆਪਾਂ ਹਨੂਮਾਨ ਚਾਲੀਸਾ ਜੀ ਦਾ ਪਾਠ ਪ੍ਰਾਰੰਭ ਕਰਦੇ ਹਾਂ। ਸ਼੍ਰੀ ਗੁਰੂ ਚਰਨ ਸਰੋਜ ਰਜ, ਨਿਜ ਮਨ ਮੁਕਰ ਸੁਧਾਰ, ਵਰਨਉ ਰਘੁਵਰ ਬਿਮਲ ਜਸੁ, ਜੋ ਦਾਇਕ ਫਲ ਚਾਰ। ਗਾਵ
ਰਾਮ ਜੈ ਜੈ ਰਾਮ, ਮੇਰੇ
ਪ੍ਰਭੂ ਰਾਮ ਜੈ ਜੈ ਰਾਮ। ਮੰਗਲ ਅਮੰਗਲ ਹਾਰੀ, ਦ੍ਰਵਹੁ ਸੋ ਦਸਰਥ ਅਜਰ ਬਿਹਾਰੀ। ਦੀਨ ਦਿਆਲ ਸੰਭੂ ਸੰਭਾਰੀ, ਹਰਹੁ ਨਾਥ ਮਮ ਸੰਕਟ ਭਾਰੀ। ਜੈ ਰਾਮ ਜੈ ਰਾਮ ਜੈ ਜੈ ਰਾਮ, ਮੇਰੇ ਪ੍ਰਭੂ ਰਾਮ ਜੈ ਜੈ ਰਾਮ। ਜੈ ਹਨੂਮਾਨ ਗਿਆਨ ਜੈ ਕਪੀਸ਼ ਤਿਹੂ ਲੋਕ ਉਜਾਗਰ।
ਗੁਣ ਸਾਗਰ,
ਰਾਮ ਦੂਤ ਅਤੁਲਿਤ ਬਲ ਧਾਮਾ, ਅੰਜਨੀ ਪੁੱਤਰ ਪਵਨ
ਸੁਤ ਨਾਮਾ।
ਮਹਾਵੀਰ ਵਿਕਰਮ ਬਜਰੰਗੀ, ਕੁਮਤ ਨਿਵਾਰ ਸੁਮਤ ਕੇ ਸੰਗੀ। ਕੰਚਨ ਬਰਨ ਬਿਰਾਜ ਸੁਬੇਸਾ, ਕਾਨਨ ਕੁੰਡਲ ਕੂਚਿਤ ਕੇਸਾ।
ਹਾਥ ਬਜਰ ਔਰ ਧੁਜਾ,
ਕਾਂਧੇ ਮੂਜ ਜਨੇਊ ਸਾਜੇ। ਸ਼ੰਕਰ ਸੁਵਨ ਕੇਸਰੀ ਨੰਦਨ, ਤੇਜ ਪ੍ਰਤਾਪ ਮਹਾਜਗਬੰਦਨ। ਵਿਦਿਆਵਾਨ ਗੁਣੀ ਅਤਿ ਚਾਤੁਰ, ਰਾਮ ਕਾਜ ਕਰਬੇ ਕੋ ਆਤੁਰ।
ਪ੍ਰਭੂ ਚਰਿਤ੍ਰ ਸੁਨਬੇ ਕੋ ਰਸੀਆ,
ਰਾਮ ਲਖਨ ਸੀਆ ਮਨ ਬਸਿਆ।
ਸੂਖਸ਼ਮ ਰੂਪ ਧਰਿ ਸਿਆ ਦਿਖਾਵਾ, ਬਿਕਟ ਰੂਪ ਧਰਿ ਲੰਕ ਜਰਾਵਾ। ਭੀਮ ਰੂਪ ਧਰਿ ਅਸੁਰ ਸੰਹਾਰੇ,
ਰਾਮਚੰਦਰ ਕੇ ਕਾਜ ਸਵਾਰੇ। ਲਾਏ ਸਜੀਵਨ ਲਖਨ ਜਿਆਏ, ਸ੍ਰੀ ਰਘੁਬੀਰ ਹਰਸ਼ ਉਰ ਲਾਏ।
ਰਘੁਪਤਿ ਕੀਨ੍ਹੀ ਬਹੁਤ ਬੜਾਈ,
ਤੁਮ ਮਮ ਪ੍ਰਿਯ ਭਰਤ ਸਮ ਭਾਈ।
ਸਹਸ ਬਦਨ ਤੁਮਰੋ ਜਸ ਗਾਵੇ, ਅਸ ਕਹੈ ਸ੍ਰੀਪਤਿ ਕੰਠ ਸਨਕਾਦਿਕ ਬ੍ਰਹਮਾਦਿ ਮੁਨੀਸਾ, ਨਾਰਦ ਸਾਰਦ ਸਹਿਤ ਅਹੀਸਾ।
ਲਗਾਵੇ।
ਯਮ ਕੁਬੇਰ ਦਿਗਪਾਲ ਜਹਾਂ ਤੇ, ਕਵਿ ਕੋਵਿਦ ਕਹਿ ਸਕੇ ਤੁਮ ਉਪਕਾਰ ਸੁਗਰੀਵ ਕੀਨ੍ਹਾ, ਰਾਮ ਮਿਲਾਏ ਰਾਜ ਤੁਮਰੋ
ਕਹਾਂ ਤੇ। ਪਦ ਦੀਨਾ। ਮੰਤਰ ਵਿਭੀਸ਼ਣ ਮਾਨਾ,
ਲੰਕੇਸ਼ਵਰ ਗਏ
ਸਭ ਜਗ ਜਾਨਾ।
ਯੁਗ ਸਹਸਰ ਯੋਜਨ ਪਰ ਭਾਨੁ,
ਲੀਲ੍ਹੋ ਤਾਹਿ ਮਧੁਰ ਫਲ ਜਾਨੁ।
ਪ੍ਰਭੂ
ਮੁਦਰਿਕਾ ਮਿਲ ਮੁਖ ਮਾਹੀ, ਜਲਧਿ ਲਾਂਘ ਗਇਓ ਅਚਰਜ ਨਾਹੀ। ਦੁਰਗਮ ਕਾਜ ਜਗਤ ਕੇ ਜੇਤੇ, ਸੁਗਮ ਅਨੁਗ੍ਰਹ ਤੁਮਰੇ ਤੇਤੇ। ਰਾਮ ਦੁਆਰੇ ਤੁਮ ਰਖਵਾਰੇ, ਹੋਤ ਨ ਆਗਿਆ ਬਿਨ ਪੈਸਾਰੇ। ਸਭ ਸੁਖ ਲਹੇ ਤੁਮਾਰੀ ਸਰਨਾ, ਤੁਮ ਰਕਸ਼ਕ ਕਾਹੂ ਕੋ ਡਰਨਾ।
आपन तेज सवारो आपे, तीनों लोक
हांकते कांपे। भूत पिशाच निकट नहीं आवे, महावीर जब नाम सुनावे। नासै रोग हरे सब पीरा, जपत निरंतर हनुमत वीरा। संकट ते हनुमान छुड़ावे, मन क्रम वचन ध्यान जो लावे। सब पर राम तपस्वी राजा, तिनके काज सकल तुम साजा। और मनोरथ जो कोई लावे, सोई अमित जीवन फल पावे। चारों जुग परताप तुम्हारा, है प्रसिद्ध जगत उजियारा। साधु संत के तुम रखवारे, असुर निकंदन राम दुलारे। अष्ट सिद्धि नौ निधि के दाता, असबर दीन जानकी माता। राम रसायन तुम्हारे पासा, सदा रहो रघुपति के दासा। तुमरे भजन राम को पावै, जन्म जन्म के दुख बिसरावै। अंत काल रघुबर पुर जाई, जहाँ जन्म हरि भक्त कहाई। और देवता चित न धरई, हनुमत से सर्व सुख करई। संकट कटे मिटे सब पीरा, जो सुमरे हनुमत बल बीरा। जय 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 हनुमान गोसाई, कृपा करो गुरुदेव की नाई। जय सत बार पाठ कर कोई, छूटे बंध महा सुख होई। जो जय पढ़े हनुमान चालीसा, होए सिद्ध साखी गौरीसा। तुलसीदास सदा हरि चेरा, कीजै नाथ हृदय महा डेरा। पवन तनय संकट हरण, मंगल मूर्ति रूप। राम लखन सीता सहित, हृदय बस्यो सुर भूप। सियावर राम जय जय राम, मेरे प्रभु राम जय जय राम। करो कल्याण सीताराम। मंगल भवन अमंगल हारी, द्रवहु दशरथ अजर बिहारी। दीन दयाल शंभु गिरधारी, हरो नाथ मम संकट भारी।
श्री राम जय
राम जय जय राम।
श्री राम जय राम श्री राम
जय जय राम। जय राम जय जय राम।
श्री राम
जय राम जय जय राम।
श्री राम
जय राम जय जय राम।
श्री राम
जय राम जय जय राम।
बोलिए पवन पुत हनुमान महाराज सनातन धर्म की जय।
की जय।
धर्म की जय हो। अधर्म का विनाश हो। प्राणियों में सद्भावना हो। विश्व का कल्याण हो। गौ माता की जय हो। धरती माता की जय हो। संत बाबा अतर सिंह महाराज की जय हो। बाबा भोला जी महाराज की जय हो। सब भक्तन की जय हो। सब संतन की जय हो। जयकारे बीर बजरंगी।
हर हर महादेव।
बीर बजरंगी।
हर हर महादेव।
गुरु हनुमंत महाराज की जय। श्री रामचंद्र भगवान की जय। कृष्ण भगवान की जय। जय जय श्री राधे श्याम।
ਹੈਪੀ ਨਿਊ ਈਅਰ ਸਭ ਨੂੰ ਜੀ। ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਰਾਮ ਨੌਮੀ ਕਮੇਟੀ ਵੱਲੋਂ। ਜੈ ਸ਼੍ਰੀ ਰਾਮ। ਸਾਰੇ ਬੋਲੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਗੁਰੂ ਜੀ, ਤੁਸੀਂ ਆ ਜਾਓ। ਜੈ ਸ਼੍ਰੀ ਰਾਮ। ਇਹ ਭਗਵਾਨ ਦੀ ਕਿਰਪਾ ਜੀ ਕਿ ਸਾਰੇ ਆਪਾਂ ਇਕੱਠੇ ਹਾਂ। 2025 ਨਵਾਂ ਸਾਲ ਸ਼੍ਰੀ ਰਾਮ ਨੌਮੀ ਉਤਸਵ ਕਮੇਟੀ ਵੱਲੋਂ ਸਾਰਿਆਂ ਦੇ ਲਈ ਮੰਗਲਮਈ ਹੋਵੇ, ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਆਉਣ, ਖੇੜੇ ਆਉਣ, ਕਦੇ ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਜੈ ਸ਼੍ਰੀ ਰਾਮ। ਇਕੱਠੇ ਨਹੀਂ ਕਰਨਾ ਜੀ, ਵੰਡੀ ਜਾਣਾ ਸਾਨੂੰ। ਉਸ ਤੋਂ ਬਾਅਦ ਸਭ ਨੇ ਆਪੋ ਆਪਣੀ ਜਗ੍ਹਾ ਤੇ ਬੈਠ ਜਾਣਾ ਲਿਖਤ ਕਿਰਪਾ ਕਰਕੇ। ਮੰਤਰੀ ਪੰਜਾਬ ਸ਼੍ਰੀ ਅਮਨ ਅਰੋੜਾ ਜੀ ਇੱਥੇ ਪਹੁੰਚ ਚੁੱਕੇ ਨੇ। ਮੈਂ ਅਮਨ ਜੀ ਦਾ, ਅਮਨ ਜੀ ਦੇ ਨਾਲ ਹਲਕੇ ਦੀ ਸਮੁੱਚੀ ਟੀਮ ਆਮ ਆਦਮੀ ਪਾਰਟੀ ਦੀ ਦਾ ਇੱਥੇ ਪਹੁੰਚਣ ਤੇ ਸ਼੍ਰੀ ਰਾਮ ਨੌਮੀ ਉਤਸਵ ਕਮੇਟੀ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰਗੁਜ਼ਾਰ ਹਾਂ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਵੀਰਪਾਲ ਸਿੰਘ ਜੀ, ਮਨਪ੍ਰੀਤ ਬਾਂਸਲ ਜੀ, ਨਿਰਭੈ ਸਿੰਘ ਮਾਨ, ਕੁਲਦੀਪ ਸਿੰਘ ਜੀ, ਮਾਰਕੀਟ ਕਮੇਟੀ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਜੁਨੇਜਾ ਸਾਹਿਬ, ਡਾਕਟਰ ਸੁਰੇਸ਼ ਜੀ, ਸੁੱਖਾ ਸਿੰਘ ਵਾਲੀਆ ਤੇ ਸਾਡੇ ਹੋਰ ਵੀ ਐਮਸੀ ਸਾਹਿਬਾਨ ਜਿਹੜੇ ਇੱਥੇ ਪਹੁੰਚੇ ਨੇ, ਮੈਂ ਉਹਨਾਂ ਸਾਰਿਆਂ ਦਾ ਸ਼੍ਰੀ ਰਾਮ ਨੌਮੀ ਉਤਸਵ ਕਮੇਟੀ ਵੱਲੋਂ ਇੱਥੇ ਪਹੁੰਚਣ ਤੇ ਸ਼ੁਕਰਗੁਜ਼ਾਰ ਹਾਂ ਜੀ।
ਸੋ ਅੱਜ ਬਹੁਤ ਹੀ ਪਵਿੱਤਰ ਸਥਾਨ ਇਸ ਮੰਦਿਰ ਦੇ ਵਿੱਚ ਇਕੱਤਰ ਹੋਏ ਮੇਰੇ ਸਾਰੇ ਹੀ ਮੇਰੇ ਬਜ਼ੁਰਗ, ਮੇਰੀਆਂ ਮਾਵਾਂ, ਭੈਣਾਂ, ਸਾਰੇ ਸਤਿਕਾਰਯੋਗ ਸਾਥੀ ਔਰ ਸ਼੍ਰੀ ਰਾਮ ਨੌਮੀ ਉਤਸਵ ਕਮੇਟੀ ਦੇ ਸਾਰੇ ਹੀ ਸਤਿਕਾਰਯੋਗ ਸਾਥੀ, ਤੁਹਾਨੂੰ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਹਰ ਸਾਲ ਮੈਨੂੰ ਤੁਹਾਡਾ ਹੁਕਮ ਵੀ ਮਿਲਦਾ ਹੈ ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਕੋਸ਼ਿਸ਼ ਹੁੰਦੀ ਹੈ ਔਰ ਸਬੱਬ ਵੀ ਬਣਦਾ ਕਿ ਹਰ ਸਾਲ ਮੈਂ ਪਹੁੰਚਦਾ ਵੀ ਹਾਂ। ਸੋ ਅੱਜ ਵੀ ਇਸ ਕੈਲੰਡਰ ਰਿਲੀਜ਼ ਦੇ ਉੱਪਰ ਪਹੁੰਚੇ ਹਾਂ, ਕਿਉਂਕਿ ਚੀਮਾ ਤਾਂ ਇਹੋ ਜਿਹੀ ਪਵਿੱਤਰ ਧਰਤੀ ਹੈ ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ ਦੀ ਕਿ ਇੱਥੇ ਕੋਈ ਪ੍ਰੋਗਰਾਮ ਹੋਵੇ, ਕੋਸ਼ਿਸ਼ ਹੁੰਦੀ ਹੈ ਕਿ ਪਹੁੰਚਿਆ ਜਾਵੇ ਤੇ ਪ੍ਰਮਾਤਮਾ ਵਿਧੀ ਵੀ ਬਣਾ ਦਿੰਦਾ ਹੈ। ਸੋ ਚਾਹੇ ਅੱਜ ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਕਿ ਪੰਜਾਬ ਪ੍ਰਧਾਨ ਹੋਣ ਦੇ ਨਾਤੇ ਵੀ ਜ਼ਿੰਮੇਵਾਰੀਆਂ ਨੇ ਜਿਹੜੀਆਂ, ਇਹ ਜ਼ਿੰਮੇਵਾਰੀਆਂ ਤੱਕ ਵੀ ਇਸੇ ਕਰਕੇ ਪਹੁੰਚੇ ਕਿਉਂਕਿ ਤੁਸੀਂ ਪਿਛਲੇ ਸਮੇਂ ਦੇ ਵਿੱਚ ਚਾਹੇ 17 'ਚ ਚਾਹੇ 22 ਦੇ ਵਿੱਚ ਐਡਾ ਵੱਡਾ ਮਾਣ ਬਖਸ਼ਿਆ ਤੇ ਫਿਰ ਉਸ ਤੋਂ ਬਾਅਦ ਪਾਰਟੀ ਨੇ ਉਹਨੂੰ ਰਿਕੋਗਨੀਸ਼ਨ ਦਿੰਦੇ ਹੋਏ ਇਹ ਮਾਣ ਬਖਸ਼ੇ, ਚਾਹੇ ਕਿਉਂਕਿ ਆਹ ਹੁਣ ਇਲੈਕਸ਼ਨਾਂ ਹੋ ਕੇ ਹਟੀਆਂ ਨੇ 46 ਥਾਵਾਂ ਤੇ 46 ਸ਼ਹਿਰਾਂ ਦੇ ਵਿੱਚ ਸਾਰੀਆਂ ਥਾਵਾਂ ਤੇ ਕਿਤੇ ਮੇਅਰ ਲਾਉਣ ਦੀ ਜ਼ਿੰਮੇਵਾਰੀ ਲੱਗੀ ਹੋਈ ਹੈ, ਕਿਤੇ ਪ੍ਰਧਾਨ ਲੱਗਣੇ ਨੇ। ਸੋ ਉਸ ਕੰਮ ਦੇ ਵਿੱਚ ਵੀ ਉਲਝੇ ਰਹੀਦਾ, ਪਰ ਕੋਸ਼ਿਸ਼ ਹੁੰਦੀ ਹੈ ਕਿ ਚੀਮੇ ਦਾ ਕੋਈ ਸੱਦਾ ਪੱਤਰ ਜਿਹੜਾ ਉਹ ਮਿਸ ਨਾ ਹੋਵੇ। ਸੋ ਬਾਕੀ ਰਹੀ ਗੱਲ ਜਿਹੜੇ ਇਹ ਕੰਮਾਂ ਦੀ ਤੁਸੀਂ ਗੱਲ ਕੀਤੀ ਹੈ ਭਾਈ ਸਾਹਿਬ, ਇਹ ਤਾਂ ਵੈਸੇ ਹੀ ਇੱਕ ਤਾਂ ਫਰਜ਼ ਵੀ ਹੈ, ਸ਼ੌਕ ਵੀ ਹੈ, ਡਿਊਟੀ ਵੀ ਹੈ ਤੇ ਗੁੜ੍ਹਤੀ ਬਾਊਜੀਆਂ ਦੀ ਹੈ ਕੰਮ ਕਰਨ ਦੀ। ਸੋ ਕੰਮ ਤਾਂ ਹੋਣੇ ਹੀ ਸੀਗੇ ਤੇ ਕੰਮ ਹੋਣਗੇ ਵੀ, ਹਜੇ ਤਾਂ ਇਹ ਸ਼ੁਰੂਆਤ ਹੈ। ਪ੍ਰਮਾਤਮਾ ਸੁੱਖ ਰੱਖੇ, ਆਪਾਂ ਕੋਈ ਇਹੋ ਜਿਹਾ ਕੰਮ ਨਹੀਂ ਹੈਗਾ ਜਿਹੜਾ ਕਈ ਇਹੋ ਜਿਹੇ ਕੰਮ ਤੁਸੀਂ 5 ਸਾਲਾਂ ਨੂੰ ਜਦੋਂ 5 ਸਾਲ ਪੂਰੇ ਹੋਣਗੇ, ਤੁਸੀਂ 5 ਸਾਲਾਂ ਬਾਅਦ, ਅੱਜ ਤਕਰੀਬਨ 2.75 ਸਾਲ ਹੋਏ ਨੇ, ਤੁਸੀਂ 5 ਸਾਲਾਂ ਬਾਅਦ ਜਦੋਂ ਬੈਠ ਕੇ ਸੋਚੋਗੇ ਵੀ ਹਾਂ 5 ਸਾਲ ਪਹਿਲਾਂ ਅਸੀਂ 22 ਦੀਆਂ ਵੋਟਾਂ ਤੋਂ ਪਹਿਲਾਂ ਅਮਨ ਨੂੰ ਕੀ ਕੀ ਕੰਮ ਕਹੇ ਸੀਗੇ, ਤੇ 80% ਕੰਮ ਉਹਦੇ 'ਚ ਉਹ ਹੋਣਗੇ ਜਿਹੜੇ ਤੁਸੀਂ ਕਹੇ ਨਹੀਂ ਹੋਣਗੇ ਤੇ ਹੋਏ ਹੋਣਗੇ। ਮੈਂ ਤੁਹਾਨੂੰ ਬੇਨਤੀ ਕਰਦਾ। ਸੋ।
ਗਜਾਨੰ ਭੂਤਗਣਾਤਿਸੇਵਿਤੰ ਕਪਿਤਜੰਬੂਫਲਚਾਰੁਭਕਸ਼ਣਮ ਉਮਾਸੁਤੰ ਸ਼ੋਕ ਵਿਨਾਸ਼ਕਾਰਕੰ ਨਮਾਮਿ ਵਿਘਨੇਸ਼ਵਰ ਪਾਦ ਪੰਕਜਮ। ਬੋਲੀਏ ਸ਼੍ਰੀ ਰਾਮਚੰਦਰ ਭਗਵਾਨ ਕੀ ਜੈ, ਸ਼੍ਰੀ ਕ੍ਰਿਸ਼ਨ ਚੰਦਰ ਭਗਵਾਨ ਕੀ ਜੈ, ਦੁਰਗਾ ਮਾਤਾ ਕੀ ਜੈ, ਸੰਤ ਬਾਬਾ ਅਤਰ ਸਿੰਘ ਮਹਾਰਾਜ ਕੀ, ਸੰਤ ਬਾਬਾ ਭੂਲਾਗਰ ਮਹਾਰਾਜ ਕੀ ਜੈ। ਔਰ ਆਈਏ ਇਸ ਆਖਰੀ ਸਾਲ ਦਾ ਦਿਨ, ਆਖਰੀ ਐਤਵਾਰ ਔਰ ਜੋ ਕੈਲੰਡਰ ਰਿਲੀਜ਼ ਹੋ ਰਿਹਾ ਹੈ ਉਹ ਅਗਲੇ ਸਾਲ ਦਾ 2025 ਦੇ ਵਿੱਚ ਅਸੀਂ ਪ੍ਰਵੇਸ਼ ਕਰ ਰਹੇ ਹਾਂ ਔਰ ਇਹ 14ਵਾਂ ਕੈਲੰਡਰ ਰਿਲੀਜ਼ ਹੈ। ਔਰ ਸ਼੍ਰੀ ਰਾਮਚੰਦਰ ਜੀ ਦੇ ਜੀਵਨ ਦੇ ਵਿੱਚ ਇੱਕ 14 ਸਾਲ ਦੀ ਘਟਨਾ ਵੀ ਹੋਈ ਸੀਗੀ। ਇੱਕ ਪਾਸੇ ਸਿੰਘਾਸਨ ਮਿਲਣਾ ਸੀਗਾ ਭਗਵਾਨ ਨੂੰ, ਔਰ ਇੱਕ ਪਾਸੇ ਉਹਨਾਂ ਨੂੰ ਬਨਵਾਸ ਮਿਲ ਗਿਆ। ਤਾਂ ਭਗਵਾਨ ਨੇ 14 ਸਾਲ ਦੇ ਵਿੱਚ ਜਿੰਨੇ ਜਿੰਨੇ ਲੋਕਾਂ ਦਾ ਉਧਾਰ ਕੀਤਾ, ਸੰਤਾਂ ਦਾ ਉਧਾਰ ਕੀਤਾ, ਤਾਂ ਸਭ ਤੋਂ ਪਹਿਲਾਂ ਦਾ ਜੋ ਉਧਾਰ ਕੀਤਾ ਉਹਨਾਂ ਨੇ ਇਸਤਰੀ ਜਾਤੀ ਦਾ ਕੀਤਾ, ਅਹਿਲਿਆ ਮਾਈ ਦਾ, ਜੋ ਗੌਤਮ ਰਿਸ਼ੀ ਦੇ ਸ਼ਾਪ ਵਸ ਪੱਥਰ ਬਣ ਗਈ ਸੀ। ਤੋ ਕਹਿਣ ਤੋਂ ਮਤਲਬ ਹੈ ਕਿ ਭਗਵਾਨ ਦੀ ਕਿਰਪਾ ਹੋਵੇ ਤੇ ਪੱਥਰ ਵੀ ਤਰ ਜਾਂਦੇ ਹਨ। ਭਗਵਾਨ ਦਾ ਨਾਮ ਲੈਣ ਵਾਲੇ ਅਜਾਮਲ ਪਾਪੀ ਵੀ ਤਰ ਗਏ। ਹਰੀ ਕਾ ਨਾਮ ਸਦਾ ਸੁਖਦਾਈ, ਜਾ ਸਿਮਰਤ ਅਜਾਮਲ ਤਰ ਗੋ, ਗਣਿਕਾ ਨੇ ਗਤੀ ਪਾਈ। ਤਾਂ ਉਹ ਵੇਸ਼ਵਾ, ਉਹ ਪਾਪੀ ਵੀ ਤਰ ਜਾਂਦੇ ਹਨ। ਇੱਕ ਛੋਟੀ ਜਿਹੀ ਘਟਨਾ ਹੈ, ਮੈਂ ਜ਼ਿਆਦਾ ਵਿਸਤਾਰ 'ਚ ਨਹੀਂ ਜਾਊਂਗਾ, ਕਿ ਜਿਸ ਵੇਲੇ ਪੱਥਰ ਨਹੀਂ ਤੈਰ ਰਹੇ ਸੀ ਸਮੁੰਦਰ ਦੇ ਉੱਤੇ, ਤਾਂ ਰਾਮ ਜੀ ਨੇ ਪੱਥਰ ਰੱਖਿਆ, ਪੱਥਰ ਡੁੱਬ ਗਿਆ। ਨਾਲ ਖੜੇ ਸੁਗਰੀਵ ਜੀ ਨੇ ਕਿਹਾ, ਭਗਵਾਨ ਆਪਾਂ ਵੀ ਆਪਣਾ ਨਾਮ ਲਿਖਦੇ ਹਾਂ, ਕਿਸੇ ਕਾਪੀ ਤੇ ਆਪਣਾ ਨਾਮ ਲਿਖ ਦਿਓ, ਉਹ ਸਾਡੀ ਕਾਪੀ ਹੋ ਜਾਂਦੀ ਹੈ। ਕਿਸੇ ਰਜਿਸਟਰੀ ਤੇ ਆਪਣਾ ਨਾਮ ਹੋ ਤਾਂ ਸਾਡੇ ਨਾਮ ਹੋਵੇਗੀ। ਤਾਂ ਉਹ ਕਹਿਣ ਲੱਗੇ, ਤੁਸੀਂ ਆਪਣਾ ਨਾਮ ਤਾਂ ਲਿਖੋ, ਤਾਂ ਹੀ ਪੱਥਰ ਤੈਰੂਗਾ। ਭਗਵਾਨ ਨੇ ਰਾਮ ਅੰਕਿਤ किया, वो पत्थर भी तर जाएंगे जिसमें अंकित राम, हरि से बड़ा हरि का नाम।
ਮੈਂ ਤਾਂ ਇੱਕ ਦੋ ਹੀ ਖਾਣਾ।
ਤਾਂ ਗੱਲ ਲੰਕਾ ਦੇ ਵਿੱਚ ਪਹੁੰਚੀ। ਲੰਕਾ ਦੇ ਵਿੱਚ ਕਿਉਂਕਿ ਕੰਪੀਟੀਸ਼ਨ ਸੀ ਨਾ, ਮੁਕਾਬਲਾ ਸੀ ਰਾਮ ਜੀ ਦਾ ਤੇ ਰਾਵਣ ਦਾ। ਕਹਿਣ ਲੱਗੇ ਰਾਮ ਜੀ ਨੂੰ, ਰਾਵਣ ਨੂੰ ਕਹਿਣ ਲੱਗੇ, ਬਈ ਕੰਮ ਬਹੁਤ ਖਰਾਬ ਹੋ ਗਿਆ। ਕਹਿੰਦੇ ਕੀ ਹੋ ਗਿਆ ਭਾਈ? ਕਹਿੰਦੇ ਦੇਖੋ, ਰਾਮ ਜੀ ਦੇ ਵਿੱਚ ਇੰਨੀ ਸ਼ਕਤੀ ਹੈ ਕਿ ਉਹਨਾਂ ਨੇ ਨਾਮ ਲਿਖਤਾ ਪੱਥਰ ਦੇ ਉੱਤੇ ਤਾਂ ਪੱਥਰ ਤਰ ਗਿਆ। ਕਹਿੰਦਾ ਕੋਈ ਗੱਲ ਨਹੀਂ ਜੀ, ਜਿੱਦਾਂ ਤੁਸੀਂ ਕਹੋ ਕਰਾਂਗੇ।
ਅੱਜ ਰਾਮਨੌਮੀ ਦਾ ਕੈਲੰਡਰ ਜਾਰੀ ਕਰ ਰਹੇ ਹਾਂ, ਉਹਨਾਂ ਦੇ ਵਿੱਚ ਆਪਾਂ ਸਭ ਸਾਰੇ ਸਾਥੀ ਇਕੱਠੇ ਹੋਏ ਹਾਂ। ਜੋ ਰਾਮਚੰਦਰ ਜੀ ਨੇ ਜੀਵਨ ਦੇ ਵਿੱਚ ਸਾਨੂੰ ਸਿਖਾਇਆ ਹੈ, ਪ੍ਰੇਮ ਕਰਨਾ, ਰੋਣਾ ਨਾ ਕਰਨਾ, ਕਿਸੇ ਨਾਲ ਵੈਰ ਨਾ ਰੱਖਣਾ, ਇਹੀ ਸੱਚੀ ਸ਼ਰਧਾਂਜਲੀ ਹੈ ਵੀ ਜਦੋਂ ਵੀ ਜਾਤ ਪਾਤ ਤੋਂ ਉੱਪਰ ਉੱਠ ਕੇ ਅਸੀਂ ਕੋਈ ਵੀ ਕਰ ਲੈਂਦੇ ਹਾਂ, ਉਹ ਸਫਲ ਹੁੰਦਾ ਹੈ।
ਪੈਰ ਠਰ ਕੇ ਠੰਡ ਲੱਗੀ ਜਾਂਦੀ ਆ।
ਰਾਮ ਜੀ ਨੇ ਇਹੀ ਸਾਨੂੰ ਸਿਖਾਇਆ, ਉਹਨਾਂ ਨੇ ਬੜਾ ਗਰੀਬਾਂ ਨੂੰ ਲੜ ਲਾਇਆ। ਬੜੇ ਦੇਖੋ, ਭੀਲਣੀ ਦੇ ਜੂਠੇ ਬੇਰ, ਅੱਜ ਕੋਈ ਭੀਲ ਦੇ ਸ਼ਹਿਰ 'ਚ ਮੈਂ ਕਹਿੰਦਾ ਕੋਲੇ ਵੀ ਨਹੀਂ ਬੈਠ ਸਕਦਾ। ਉਹਨਾਂ ਨੇ ਜੂਠੇ ਬੇਰ ਖਾਧੇ ਨੇ। ਉਹਨਾਂ ਨੇ ਜੋ ਸਾਨੂੰ ਸਿਖਾਇਆ ਵੀ ਭਾਈ ਦਾ ਪ੍ਰੇਮ ਕੈਸਾ ਹੁੰਦਾ ਹੈ, ਇਸਤਰੀ ਦਾ ਪ੍ਰੇਮ ਕੈਸਾ ਹੁੰਦਾ ਹੈ, ਮਾਂ-ਬਾਪ ਦਾ ਪ੍ਰੇਮ ਕੈਸਾ ਹੁੰਦਾ ਹੈ, ਉਹ ਤੋਂ ਅਸੀਂ ਬਹੁਤ ਦੂਰ ਹਾਂ, ਬਹੁਤ ਦੂਰ ਹਾਂ। ਠੀਕ ਹੈ, ਦਿਨ ਮਨਾਉਂਦੇ ਹਾਂ, ਪਰ ਉਹਨਾਂ ਦੇ ਜੋ ਕਹੇ ਹੋਏ ਸਾਨੂੰ ਬਚਨ ਨੇ, ਉਹਨਾਂ ਤੇ ਅੱਜ ਸਾਨੂੰ ਚੱਲਣਾ ਚਾਹੀਦਾ।
ਹਾਂਜੀ ਦੋਸਤੋ, ਹੁਣ ਸਾਡੇ ਨਵੇਂ ਬਣੇ ਐਮਸੀ ਪਰਮਿੰਦਰ ਸਿੰਘ ਬੱਬੂ ਦਾ ਸਨਮਾਨ ਸ਼੍ਰੀ ਰਾਮ ਨੌਮੀ ਉਤਸਵ ਕਮੇਟੀ ਵੱਲੋਂ ਕੀਤਾ ਜਾ ਰਿਹਾ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ ਜੀ ਇੱਥੇ ਪਹੁੰਚਣ ਤੇ ਵੀ। ਹਾਂਜੀ, ਹੁਣ ਸਨਮਾਨ ਸਰਦਾਰ ਬਲਜਿੰਦਰ ਸਿੰਘ ਜੀ, ਵਾਰਡ ਨੰਬਰ 7 ਤੋਂ, ਜੋ ਨਵੇਂ ਬਣੇ ਐਮਸੀ ਸਾਹਿਬ ਨੇ, ਉਹਨਾਂ ਦਾ ਸ਼੍ਰੀ ਰਾਮ ਨੌਮੀ ਉਤਸਵ ਕਮੇਟੀ ਵੱਲੋਂ। ਸੋ ਅੱਜ ਜਿੰਨੇ ਵੀ ਸਾਡੇ ਚੀਮਾ ਮੰਡੀ ਦੇ ਨਵੇਂ ਐਮਸੀ ਬਣੇ ਨੇ, ਉਹਨਾਂ ਸਾਰਿਆਂ ਨੂੰ ਇੱਥੇ ਸਨਮਾਨਿਤ ਕੀਤਾ ਜਾਣਾ ਹੈ। ਸੋ ਧੰਨਵਾਦ ਹੈ ਜੀ ਇਹਨਾਂ ਸਾਰੇ ਐਮਸੀ ਸਾਹਿਬਾਨਾਂ ਦਾ, ਇਹਨਾਂ ਨੇ ਆਪਣੇ ਸਮੇਂ ਵਿੱਚੋਂ ਸਮਾਂ ਕੱਢ ਕੇ ਇੱਥੇ ਸ਼ਿਰਕਤ ਕੀਤੀ।
तुम गिरकर उठते रहना, कुछ भी हो बस चलते रहना। ठोकरें कब तक रास्ता रोक पाएंगी, ठोकरें कब तक रास्ता रोक पाएंगी? अगर कोशिश में जान है तो किस्मत भी पलट जाएगी।